ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਆਪਾਂ ਕੱਦੂ ਦਾ ਖੀਰ ਬਣਾਵਾਂਗੇ, ਕੱਦੂ ਦੀ। ਆ ਕੱਦੂ ਹੈ ਇੱਕ ਛੋਟਾ, ਤੇ ਇਹਨੂੰ ਆਪਾਂ ਪਹਿਲਾਂ ਹੱਥ ਉੱਤੋਂ ਮਾੜਾ ਜਿਹਾ ਇੱਕ ਪਾਸੇ ਲਾਹ ਦਿਆਂਗੇ। ਪਹਿਲਾਂ ਮੈਂ ਹਲਵਾ ਕਹਿਣ ਲੱਗੀ ਸੀ ਤੇ ਬਣਾਉਣੀ ਖੀਰ ਸੀਗੀ, ਤੇ ਹਲਵਾ ਤਾਂ ਮੇਰੇ ਮੂੰਹ 'ਚ ਆਇਆ ਰਹਿ ਗਿਆ। ਇਹਨੂੰ ਮਾੜਾ ਮਾੜਾ ਛਿੱਲ ਦਿਆਂਗੇ ਉੱਤੋਂ ਆਪਾਂ। ਛਿੱਲ ਕੇ ਨਾਲੇ ਉੱਤੋਂ ਮਾਸ ਜਿਹਾ ਜਿਹੜਾ ਕਰੜਾ ਹੁੰਦਾ ਇਹ ਛੇਤੀ ਰਿੱਝ ਜਾਂਦਾ ਹੈਗਾ ਛਿੱਲਿਆ ਕੱਦੂ। ਜੇ ਨਾ ਛਿੱਲੀਏ ਫਿਰ ਛੇਤੀ ਰਿੱਝਦਾ ਨਹੀਂ। ਕੱਦੂ ਆਪਾਂ ਛਿੱਲ ਕੇ ਮਾੜਾ ਜਿਹਾ ਧੋਵਾਂਗੇ ਉੱਤੋਂ। ਆ ਜਿਹੜਾ ਉੱਤੇ ਲਫੂਸ ਜਿਹਾ ਲੱਗਿਆ ਕੱਦੂ ਦਾ ਛਿਲਕ ਦਾ, ਇਹ ਲਹਿ ਜੂਗਾ ਸਾਰਾ। ਸਾਬਤੇ ਨੂੰ ਧੋਵਾਂਗੇ ਤੇ ਸਾਬਤਾ ਹੀ ਕੱਦੂਕਸ਼ ਕਰਾਂਗੇ, ਚੀਰਦੇ ਨਹੀਂ ਵਿਚਾਲਿਓ। ਹੁਣ ਆਪਾਂ ਇਹ ਧੋ ਦਿਆਂਗੇ ਜੱਗ 'ਚ। ਹੁਣ ਆਪਾਂ ਕੱਦੂਕਸ਼ ਕਰ ਦਿਆਂਗੇ। ਆਪਾਂ ਕੱਦੂ ਕੱਦੂਕਸ਼ ਕਰ ਲਿਆ ਤੇ ਆਪਾਂ ਹੁਣ ਅੱਗ ਬਾਲਾਂਗੇ, ਕੜਾਹੀ ਧਰਾਂਗੇ ਤੇ ਇਹਦਾ ਪਾਣੀ ਨਹੀਂ ਨਿਚੋੜਦੇ, ਪਾਣੀ ਆਪਾਂ ਵਿੱਚ ਸੁਕਾਵਾਂਗੇ। ਹੁਣ ਆਪਾਂ ਦੁੱਧ ਪਾਵਾਂਗੇ, ਅੱਧਾ ਕਿਲੋ ਦੁੱਧ ਹੈ। ਪਾਈਆ ਕੱਦੂ ਹੈ ਤੇ ਇਹ ਜਦੋਂ ਦੁੱਧ ਗਰਮ ਹੋ ਗਿਆ ਚੰਗੀ ਤਰ੍ਹਾਂ ਤੇ ਫੇਰ ਆਪਾਂ ਵਿੱਚ ਕੱਦੂ ਪਾਵਾਂਗੇ। ਖੀਰ ਬਹੁਤ ਵਧੀਆ ਬਣਾਵਾਂਗੇ ਕੱਦੂ ਦੀ।
ਦੁੱਧ ਆਪਣਾ ਰਿੱਝੇ ਪੈ ਗਿਆ ਤੇ ਹੁਣ ਆਪਾਂ ਕੱਦੂ ਪਾਵਾਂਗੇ। ਹੁਣ ਆਪਾਂ ਦੋ ਚਾਰ ਮਿੰਟ ਵੇਖੀ ਨਾ ਵੀ ਐ ਰਿੰਨੀ ਜਾਵਾਂਗੇ, ਉੱਤੋਂ ਢੱਕਦੇ ਨੀ ਕਰਾਂ ਕਿ ਦੂਜੇ ਢੱਕਾਂਗੇ ਤਾਂ ਦੁੱਧ ਬਾਹਰ ਆਊਗਾ, ਉਬਲੂਗਾ ਤੇ ਆਪਾਂ ਫੇਰ ਕੜਛੀ ਮਾਰਾਂਗੇ। ਲਓ, ਦਸ ਮਿੰਟ ਹੋ ਗਏ ਕੱਦੂ ਪਾਏ ਨੂੰ, ਕੁਛ ਨਾ ਕੁਛ ਅੱਧ ਰਿੱਝਿਆ ਹੋ ਗਿਆ ਇਹ। ਤੇ ਹੁਣ ਆਪਾਂ ਇਲਾਇਚੀ ਤੋੜ ਕੇ ਪਾਵਾਂਗੇ, ਨਾਲੇ ਲੌਂਗ ਪਾਵਾਂਗੇ, ਦੋ ਲੌਂਗ ਪਾਵਾਂਗੇ। ਨਾਲੇ ਆਪਾਂ ਖੰਡ ਪਾ ਦਿਆਂਗੇ ਹੁਣੇ ਹੀ। ਵੇਖ ਕੇ ਜੇ ਪਾਵਾਂਗੇ। ਆਪਾਂ ਦੋ ਚਾਰ ਮਿੰਟ ਹੋਰ ਰਿੰਨਾਂਗੇ, ਫਿਰ ਆਪਾਂ ਲਾਹ ਲਾਂਗੇ। ਖੀਰ ਆਪਣੀ ਬਹੁਤ ਵਧੀਆ ਬਣੂਗੀ।
ਲਓ, ਦਸ ਪੰਦਰਾਂ ਮਿੰਟ ਹੋ ਗਏ ਖੰਡ ਵੀ ਪਾਈ ਨੂੰ, ਤੇ ਆਪਾਂ ਦਸ ਪੰਦਰਾਂ ਦਿਨ ਸੇਕ ਹੋਰ ਲਵਾਤਾ ਪੰਦਰਾਂ ਮਿੰਟ, ਤੇ ਹੁਣ ਇਹ ਖੀਰ ਬਣ ਗਈ ਹੈ ਤੇ ਆਪਾਂ ਲਾਵਾਂਗੇ। ਹੁਣ ਆਪਾਂ ਕੌਲੀ ਚ ਪਾਵਾਂਗੇ। ਖੀਰ ਬਹੁਤ ਵਧੀਆ ਬਣੀ ਹੈ। ਘਿਓ ਘੂ ਨਹੀਂ ਪਾਇਆ ਆਪਾਂ, ਕੁਛ ਨਹੀਂ ਪਾਇਆ, ਕੱਲਾ ਦੁੱਧ ਪਾਇਆ ਤੇ ਲੌਂਗ ਇਲਾਇਚੀ ਪਾਈ ਹੈ ਤੇ ਬਹੁਤ ਵਧੀਆ ਖੀਰ ਬਣੀ ਹੈ। ਦੇਖੋ ਕਿੱਡੀ ਵਧੀਆ ਬਣੀ ਹੈ ਖੀਰ। ਜਿਹਨੇ ਜਿਹਨੇ ਖਾਣੀ ਆ ਜਾਓ, ਬਹੁਤ ਵਧੀਆ ਬਣੀ ਹੈ। ਜੇ ਸਾਡੀ ਵੀਡੀਓ ਪਸੰਦ ਲੱਗੀ, ਲਾਈਕ ਕਰਿਓ, ਸ਼ੇਅਰ ਕਰਿਓ, ਚੈਨਲ ਨੂੰ ਸਬਸਕ੍ਰਾਈਬ ਕਰਿਓ।